ਜੂਨ ਮਹੀਨੇ ਦਾ ਸਿੱਖਾਂ ਦੇ ਨਾਲ ਬਹੁਤ ਗਹਿਰਾ ਸੰਬੰਧ ਹੈ। ਅੱਜ ਤੱਕ ਚਾਹੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੈ, ਉਹ ਵੀ ਜੂਨ ਦਾ ਮਹੀਨਾ ਹੀ ਹੈ, ਤੇ ਉਹਨਾਂ ਦੀ ਸ਼ਹਾਦਤ ਤੋਂ ਲੈ ਕੇ ਜਦੋਂ ਤੁਸੀਂ ਚੁਰਾਸੀ ਦੀ ਗੱਲ ਕਰ ਰਹੇ ਹੋ, ਜਿਹਨੂੰ ਆਪਾਂ ਕਹਿੰਦੇ ਨਾ ਭੁੱਲਣ ਯੋਗ ਨਾ ਬਖਸ਼ਣ ਯੋਗ, ਉਸ ਵੇਲੇ ਜਿਹੜੇ ਚੁਰਾਸੀ ਦੇ ਤੁਸੀਂ ਹਿਸਟਰੀ ਨੂੰ ਪੜ੍ਹ ਕੇ ਦੇਖੋਗੇ, ਉਸ ਵੇਲੇ ਜਿਹੜੇ ਚੁਰਾਸੀ ਤੋਂ ਪਹਿਲਾਂ ਦੇ ਜਿਹੜੇ ਹਾਲਾਤ ਪੈਦਾ ਕੀਤੇ ਗਏ ਆ, ਉਹ ਵੀ ਪ੍ਰੀ ਪਲੈਨਿੰਗ ਸੀ ਕਿ ਜੂਨ ਦੇ ਮਹੀਨੇ 'ਚ ਹੀ ਕਰਾਂਗੇ, ਕਿਉਂਕਿ ਜੂਨ ਦੇ ਮਹੀਨੇ ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹਾਦਤ ਹੈ। ਇਹਨਾਂ ਦੇ ਜਿਹੜੇ ਜ਼ਖਮ ਹੈ ਉਹ ਅੱਲੇ ਹੈ, ਕਿਉਂਕਿ ਅੱਲੇ ਹੋਏ ਜ਼ਖਮਾਂ ਦੇ ਉੱਤੇ ਤਾਂ ਹਮੇਸ਼ਾ ਦੁਖੀ ਲੋਕਾਂ ਨੇ ਲੂਣ ਪਾਉਣਾ ਚਾਹਿਆ ਨਾ, ਤੇ ਜਿਹਦਾ ਨਸੂਰ ਅੱਜ ਤੱਕ ਦੀ ਪੀੜਾ 'ਚ ਅਸੀਂ ਭੁਗਤ ਰਹੇ ਹਾਂ। ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹਾਦਤ ਵੀ ਜੂਨ 'ਚ ਹੈ, ਜੋ ਚੁਰਾਸੀ ਦਾ ਸਾਕਾ ਵੀ ਜੂਨ 'ਚ ਹੈ। ਇਹ ਤੋਂ ਬਾਅਦ ਚੁਰਾਸੀ ਦੇ ਜੂਨ ਵਾਲੇ ਸਾਕੇ ਤੋਂ ਲੈ ਕੇ ਨਵੰਬਰ ਤੱਕ ਉਹ ਸਾਕੇ ਨਹੀਂ ਸੀ ਅੱਜ ਤੱਕ ਅਸੀਂ ਭੁੱਲ ਸਕੇ। ਹਾਲਾਂਕਿ ਸਾਨੂੰ ਉਸੇ ਸਾਕੇ ਦੇ ਅੰਦਰ ਹੀ ਵਾਰ-ਵਾਰ ਜਲੀਲ ਤੇ ਜਲਾਲਤ ਦਿਵਾਉਣ ਵਾਸਤੇ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਹੀ ਬੁਰਜ ਜਵਾਹਰ ਸਿੰਘ ਵਾਲਾ ਤੋਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਚੋਰੀ ਕੀਤਾ, ਤੇ ਉਸੇ ਦਿਨ ਤੋਂ ਹੀ ਇਸ਼ਤਿਹਾਰਬਾਜ਼ੀਆਂ ਲਾ ਕੇ ਸਿੱਖਾਂ ਦੀ ਜਿਹੜਾ ਰੂਹਾਨੀਅਤ ਦੇ ਉੱਤੇ ਚੋਟ ਪਹੁੰਚਾਉਣ ਦਾ ਯਤਨ ਕੀਤਾ। ਤੇ ਸਮੇਂ ਦੀਆਂ ਸਰਕਾਰਾਂ, ਅੱਜ ਵੀ ਜੂਨ ਦਾ ਮਹੀਨਾ ਹੀ ਆ ਗਿਆ, ਅਸੀਂ ਵਾਰ-ਵਾਰ ਇਨਸਾਫ ਵੀ ਜੂਨ ਵਿੱਚ ਹੀ ਮੰਗ ਰਹੇ ਹਾਂ ਕਿ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਨਸਾਫ ਦਿੱਤਾ ਜਾਏ।